ਲਓ ਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਵਾਹ, ਪੰਛੀ ਬੜੇ ਆ ਰਹੇ ਨੇ ਅੱਜ। ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ ਸਾਰੇ ਭਰਾਵਾਂ ਦਾ। ਤੇ ਮੁੰਡੇ ਕਹਿੰਦੇ ਰੇਡੀਏਟਰ 'ਚ ਗਰਦ ਫਸ ਗਈ, ਅੱਜ ਬੋਰੀ ਲਾ ਕੇ ਗਰਦ ਜੀ ਕੱਢਣਗੇ। ਦਿਖਾਉਣੇ ਆ ਤੁਹਾਨੂੰ ਕਿਵੇਂ ਕੱਢਦੇ ਨੇ। ਹੱਥ ਨੂੰ ਹੋ ਗਿਆ, ਹੁਣੀ ਆ ਕੇ ਖੜੇ ਆ ਅੱਜ। ਤੇ ਰਾਤ ਰੂਤ ਨੂੰ ਤਾਂ ਚੱਲਣ ਵਾਲਾ ਕੰਮ ਹੈ ਨਹੀਂ ਉਰੇ। ਦਿਨੇ ਵੀ ਨਖਰੇ ਕਰ ਕਰ ਵਢਾਉਂਦੇ ਨੇ, ਤਾਂ ਰਾਤ ਨੂੰ ਵੀ ਕੱਢਣਗੇ।
ਓਏ ਆਇਆ ਦੇਖੀਏ ਕੀ ਕਰਦਾ।
ਆਉਣਾ ਆਉਣਾ, ਤੇਰੇ ਲਈ ਵੀ ਆਉਣਾ।
ਇਹ ਬਾਈ ਲਾਲੀ ਭੁੱਟੋ ਨੇ ਬੋਰੀ ਤੇ ਆਪਾਂ ਦੇਖਦੇ ਹਾਂ ਕੀ ਕਰਦਾ ਇਹ। ਇਹ ਦੇਖਦੇ ਹਾਂ ਵੀ ਉਹਦੇ ਚੋਂ
ਐ ਗਰਦਾ ਕੱਢਣਾ, ਪੱਤੀਆਂ ਨਾ ਵਿੰਗੀਆਂ ਕਰਦੀ, ਖਿੱਚੀ ਨਾ ਇਹਨੂੰ, ਰੇਸ ਘੱਟ ਕਰਕੇ ਦੁਬਾਰੇ ਐ ਪਿੱਛੇ ਨੂੰ ਕਰੀ, ਦੁਬਾਰੇ ਖਿੱਚੀ ਜਾਂਦਾ ਇਧਰੋਂ, ਖਿੱਚਦਾ ਲਈ
ਹਾਂ ਉਹ ਨਹੀਂ ਜਮਾ ਹੀ ਉਹਦਾ ਹੈ ਨਹੀਂ ਇਹ
ਗਰਦਾ ਨਿਕਲਦਾ ਰਿਹਾ ਹੈ, ਹੈ ਨਹੀਂ। ਅੱਖਾਂ ਭਰਤੀਆਂ ਇਹਦੀਆਂ। ਆਏ ਓਏ,
ਥੱਲੇ ਇਹਦੇ ਨਾਮ ਦਾ ਲਾਓ, ਨਾਮ ਦਾ ਇਹਦੇ ਥੱਲੇ।
ਓਏ ਥੱਲੇ ਦਾ ਗਲਾ ਕੱਢਾ ਨਾਮਦਾ ਲਾਓ ਉੱਤੇ।
ਉਹ ਦੇਖੋ ਨਾਮ ਦਾ।
ਉਹ ਤਾਂ ਹੀ ਦਾ ਬੱਚਾ ਡਾਹਣੀਆਂ ਡੂਹਣੀਆਂ ਇੱਥੇ ਵੀ ਲਾਉਣਾ ਚਾਹੀਦਾ ਆਲੇ ਦੁਆਲੇ ਦੇ ਯਾਰ, ਪੱਤੇ ਡਾਹਣੀਆਂ। ਆ ਭੈਣ ਚੋ ਇਹੋ ਜੀ ਵੜ ਜੇ ਡੱਕਾ ਜਾਂ ਕੋਈ ਲੀਕ ਕਰ ਦੂ ਇਹਨੂੰ। ਆਹ ਸਟਰਾਵਾਕਰ ਕੱਢਦਾ ਮੁੰਡਾ, ਉਹ ਪੇਚਕਸ ਵਿੱਚ ਹੀ ਪਿਆ ਓਏ। ਓਏ
ਇਹ ਕੁਝ ਵੀ ਨਹੀਂ ਕਰਦੀ।
ਕੁਛ ਨਹੀਂ ਨਿਕਲ ਰਿਹਾ, ਹੈ ਹੀ ਨਹੀਂ ਕਰਦਾ, ਨਹੀਂ ਬਹਿਮ ਪਿਆ। ਬਸ ਬਸ ਹੋ ਗਿਆ, ਸਾਫ ਹੋ ਗਿਆ ਬਸ।
ਆ ਕਰਦ ਤਾਂ ਹੈ ਨਹੀਂ ਇਹਦੇ ਯਾਰ।
ਆ ਪਏ ਨੇ ਕਸੀਰੇ ਕਸੀਰ ਕੱਢੇ ਰੋਜ਼ ਦੇ। ਇੱਧਰ ਇਹਦੇ ਥੱਲੇ ਲਾਇਆ ਪਿਆ ਆ ਬਰਫੀ ਵਾਂਗੂ ਪੀਸ।
ਬੰਦ ਹੋਇਆ ਸਾਡਾ ਧੋਤਾ ਤਾਂ ਹੈ ਨਹੀਂ, ਨਾਲੇ ਛੱਤ ਧੋਣਾ ਨਹੀਂ ਧੋਣ ਵਾਲਾ।
ਓਏ ਉੱਧਰ ਉਹਨੇ ਉਹ ਜਗਰਾਤਾ ਧੋਤੀ ਪੂਰੇ ਨੱਕ ਦਾ ਵੀਰੇ ਆਈ ਧਰ ਦੂੰ ਵਿੱਚ, ਮੈਂ ਤਾਂ ਕਹਿਣਾ ਹਨਾ।
ਆ ਚਾਰ ਨਟ ਖੋਲ ਲੋ ਇਹਦੇ, ਖੋਲ ਕੇ ਵਿੱਚ ਨਮਦਾ ਲਾ ਦੋ ਸਮਾਰ ਕੇ।
ਆਹ ਦੇ ਉਰੇ ਲਾ ਦੇ, ਇਹ ਆਪ ਪੂਰਾ ਕਰਦਾ ਕਹਿੰਦਾ ਤਾਂ ਨਾਲ ਆ ਪਾਣੀ ਨਾਲ ਮਾਰ
ਆ ਸਟਰਾਵਾਕਰ ਬਹੁਤ ਭਰਦੇ ਨੇ ਇੱਕ ਤਾਂ। ਆ ਕਣਕਾਂ ਜੀਆਂ ਦੂਈਆਂ ਨੇ ਜਿਹੜੀਆਂ ਆਹ ਕਸੀਰਾਂ ਵਾਲੀਆਂ, ਆਹ ਦੇਖੋ ਐ ਨਿਕਲਦੇ ਨੇ ਪੀਸ ਦੇ ਪੀਸ। ਆ ਵਿਚਾਰਾ ਰੋਜ਼ ਲੱਗ ਜਾਂਦਾ ਹੁਣ ਸਾਰਾ ਆਪੇ ਕੱਢਣ। ਆ ਗਿਆ, ਆ ਗਿਆ, ਆ ਗਿਆ। ਆ ਆ ਦੇਖ ਫੋਨ ਚ ਕਹਿੰਦਾ ਇੱਥੇ ਜਾ ਗਿਆ
ਉਹ ਕੀ ਆ ਗਿਆ?
ਪੀਸ। ਆ ਆਪਣੇ ਵਾਲੀ ਦੇ ਇਹਦੇ ਉਰੇ ਆ ਇੱਥੇ ਹੈੱਡ ਲਵੇ ਭਰ ਜਾਂਦਾ ਸਾਰਾ, ਦੇਖੋ। ਤੇ ਆਹ ਫੁੱਲ ਆ ਮੋਟਰ ਵਾਲਾ, ਇਹ ਤਾਂ ਕੱਢਦੇ ਹੀ ਨਹੀਂ, ਜਿਹਦਾ ਕੱਢ ਦਿੰਦੇ ਜਦੀ ਫੇਰ ਫੁੱਲ। ਇਹਦੇ ਵੀ ਕੱਢ ਤੇ ਇੱਧਰ ਨੂੰ ਕੱਢੇ ਨੇ, ਮੈਨੂੰ ਲੱਗਦਾ ਲੀਵਰ ਲਾਇਆ ਹੋਇਆ ਉਹ ਉੱਧਰ ਪਿਆ। ਇਹ ਚੋਂ ਆਹ ਕੁਛ ਨਿਕਲਿਆ ਮਾਲ। ਤਿੰਨਾਂ ਚੋਂ ਸਭ ਤੋਂ ਘੱਟ ਗੈਸ ਦੀ ਭਰਦੇ ਨੇ ਆਪਣੀ ਦੇ। ਕਰਤਾਰ ਦੇ ਐਤਕੀ ਨਵੇਂ ਪਾ ਕੇ ਲਏ ਨੇ, ਉਹਦੇ ਬਾਹਲੇ ਭਰਦੇ ਨੇ। ਆਹ ਦੇਖ ਲਓ, ਬੰਦਿਆਂ ਨੇ ਸਪੈਸ਼ਲ ਆਪਣੇ ਵਾਸਤੇ ਜਗ੍ਹਾ ਬਣਾਈ ਹੈ ਮਸ਼ੀਨਾਂ ਖੜਾਉਣ ਨੂੰ। ਜਿਹਨੂੰ ਲਗਾਉਂਦੇ ਆਪਾਂ। ਇੱਧਰ ਸਟੈਪ ਝਾੜਦਾ ਮੁੰਡਾ, ਨਵੀਂ ਹੀ ਕਰਤੀ ਦਾ ਫਿਰ ਹੈ। ਟੁੱਟ ਗਈ ਪਹਿਲਾਂ ਵਾਲੀ, ਆਹ ਟੁੱਟ ਗਈ ਪਹਿਲਾਂ ਵਾਲੀ ਪੁਰਾਣੀ। ਸਟੈਪ ਪੱਤੀ ਤੇ ਬਲੇਡ ਨਵੇਂ ਪਾਤੇ ਸਾਰੇ ਸ਼ਾਰਪ ਦੇ ਮੁੰਡਿਆਂ ਨੇ ਭਾਈ। ਬਲੇਡ ਤਾਂ ਵਧੀਆ ਸ਼ਾਰਪ ਦਾ ਦੇਖੋ। ਤੇ ਜੀਰੀ ਚ ਪਾਏ ਤੀ, ਜੀਰੀ ਵੱਢ ਗਈ, ਆਹ ਵੀ ਲਾਤਾ ਹੁਣ, ਇੰਨੇ ਮਰੇ ਨਹੀਂ ਕੋਈ। ਉਹ ਕਿੱਥੇ ਉਹ ਸ਼ਾਈਨ ਟੈਕ ਜਿਹੜੇ ਉਹ ਪਾਏ ਦੀ ਵਿੱਚ, ਆਹ ਪਏ ਨੇ ਲਾਲ ਜਿਹੇ। ਪੁਰਾਣਾ ਪਿਆ ਕੋਈ ਇਹ?
ਉਹ ਚ ਪਾਏ ਹੋਏ ਅੱਧੀ ਕਿ
ਸਾਰਪ ਦੇ ਬਰਾਬਰ ਕਾਹਨੂੰ ਚੱਲਦੇ ਨੇ। ਆਹ ਪਿਆ ਖੂੰਜਾ ਜਿਹਾ ਟੁੱਟਿਆ ਇੱਕ। ਦੁਕਾਨ ਵਾਲਾ ਕਹਿੰਦੀ ਬਰਾਬਰ ਹੀ ਚੱਲਣਗੇ ਇਹਦੇ। ਉਹ ਇਹ ਤਾਂ ਸਾਲਾ ਘਸਿਆ ਪਿਆ, ਦੇਖ ਲਾ, ਅੱਧਾ ਹੋ ਗਿਆ ਘਸਿਆ, ਪਰ ਟੁੱਟਿਆ ਨਹੀਂ ਹੈਗਾ।
ਭੈਣ ਜੀ ਇੱਕ ਅੱਧੀ ਗਲੀ ਆ ਨਾ ਉਹ ਤਾਂ।
ਹੂੰ।
ਇੱਕ ਦੋ ਗਲੀਆਂ ਹੀ ਆ, ਹਾਂ ਉਹ ਤਾਂ।
ਆਊ ਫਿਰ, ਇਹ ਪੁਰਾਣਾ ਹੈ, ਲਫਲ ਹੋ ਗਿਆ ਮਾੜਾ ਮੋਟਾ ਸਾਲਾ। ਕਰਤਾਰ ਵਾਲੇ ਸਟਿੱਪਣੀਆਂ ਲੱਦ ਕੇ ਲੈ ਕੇ ਗਏ ਨੇ ਬੜੀਆਂ। ਇੱਕ ਦੇ ਆ ਫਰੈਂਡ ਵਾਲੀ ਦਾ ਵੀ ਮੈਨੂੰ ਲੱਗਦਾ ਪੈਂਚਰ ਪੂੰਚਰ ਕੋਈ ਲੀਕ ਹੋ ਗਿਆ ਸੀ, ਉਹ ਫਰੈਂਡ ਦਾ ਟਾਇਰ ਲੈ ਕੇ ਗਏ ਨੇ ਇੱਕ ਤਾਂ, ਇੱਕ ਕਰਤਾਰ ਵਾਲੇ ਸਟਿੱਪਣੀ, ਆਪਣੇ ਵਾਲੀ ਸਟਿੱਪਣੀ ਇਹਦੇ ਲੱਗੀ ਆ। ਉਹ ਪਹਿਲਾਂ ਟਰਾਲੀ ਕੋਈ ਹੈ ਨਹੀਂ ਤੀ ਇੱਥੇ, ਵੱਢ ਕੇ ਆਏ ਉਹ ਮੂਹਰਲੇ ਕਾਟਰ 'ਚ ਇਹਨਾਂ ਨੇ ਸਿੱਟ ਲਈਆਂ ਦੋਏ, ਉੱਥੇ ਲੈ ਗਏ ਤੇ ਹੁਣ ਟਰਾਲੀ 'ਚ ਲੱਦ ਕੇ ਲਿਆਉਣਗੇ, ਮਸ਼ੀਨ ਆਈ ਆਊ। ਆਹ ਆਪਣੇ ਵਾਲਾ ਪੀਲਾ ਇੱਧਰ ਇਹਨਾਂ ਨੇ ਲਾਇਆ ਹੋਇਆ। ਪੀਲੇ ਰਿਮ ਵੱਧ ਸੋਹਣੇ ਲੱਗਦੇ ਨੇ, ਮੈਂ ਇਹਨਾਂ ਨੂੰ ਕਿਹਾ ਪੀਲੇ ਕਰਨੇ ਸੀ ਹਾਂ ਚਿੱਟੇ ਨਾਲੋਂ। ਪਤਾ ਨਹੀਂ ਆਪਣੀ ਵਾਲੇ ਦੇ KS ਦੇ ਪੀਲੇ ਨੇ ਤਾਂ ਵਧੀਆ ਲੱਗਦੇ ਨੇ। ਆਹ ਜਿਹੜੀ ਚੀਜ਼ ਬਦਲੇ ਹੁੰਦੀ ਹੈ ਇਹ ਪੰਜਾਬ 'ਚ ਕਹਿੰਦੇ ਆਪਣੇ ਉਹੀ ਸੋਹਣੀ ਹੁੰਦੀ ਹੈ ਬਸ। ਇਹ ਕਹਿੰਦੇ ਸਾਨੂੰ ਚਿੱਟੇ ਹੀ ਸੋਹਣੇ ਲੱਗਦੇ ਨੇ ਜੀ। ਤੇ ਇੱਧਰ ਪੀਲਾ, ਉਹਦੇ ਪੀਲੇ ਵਧੀਆ ਲੱਗਦੇ ਨੇ, ਪੀਲੇ ਸਟਿੱਕਰਾਂ ਨਾਲ ਮੈਚਿੰਗ ਜੀ। ਇਹਦੇ ਆ ਇੱਧਰ ਵਿੱਚ ਚਿੱਟਾ ਜਿਹਾ ਆ ਗਿਆ। ਚਿੱਟੇ ਨਹੀਂ ਹੈਗੇ ਪਰ ਕਰੀਮ ਜਿਹੇ ਨੇ ਥੋੜ੍ਹੇ ਜਿਹੇ, ਜਮੀ ਚਿੱਟਾ ਨਹੀਂ ਹੈਗਾ। ਇੱਕ ਆਹ ਆਪਾਂ ਬੰਦ ਕਰੀ ਆ ਉਰੋਂ ਕੱਪੜਾ ਫਸਾ ਕੇ, ਇਹਦੇ ਉਰੇ ਸੁਰਾਖ ਜਿਹਾ ਦੀ ਗੋਲ ਇਹਨਾਂ। ਉਹ ਇੱਕ ਉਰੇ ਖੜੀ ਹੁੰਦੀ ਸੀ ਹੱਥ ਨੇ ਵਿਚਾਰੀ ਚਿੜੀ ਜਿਹੀ ਆ ਕੇ ਰੋਜ਼, ਪਹਿਲਾਂ ਜਦ ਕੰਮ ਠੰਡਾ ਜਿਹਾ ਸੀ ਨਾ, ਖੜੇ ਜਿਹੇ ਰਹਿੰਦੇ ਸੀਗੇ, ਆ ਕੇ ਆਲ੍ਹਣਾ ਜਿਹਾ ਪਾਉਣ ਲੱਗ ਜਾਂਦੀ ਸੀ ਰੋਜ਼। ਮਹਾਂ ਇਹਨੂੰ ਬੰਦ ਹੀ ਕਰਦੇ ਆ, ਵਿਚਾਰੀ ਹੋਰ ਕਿਤੇ ਇੱਥੇ ਵਿੱਚ ਤਿਆਰੀ ਕਰ ਲਈ, ਉਧਰੋਂ ਜਾਨੂੰ ਮਸ਼ੀਨ ਚੱਲ ਪਏ ਹੈਂ, ਆਂਡੇ ਊਂਡੇ ਦੇ ਇਹਦੇ ਵਿੱਚ ਵੀ ਹੋਰ ਕਿਤੇ ਬਣਾ ਲੂਗੀ। ਪਹਿਲਾਂ ਉਧਰ ਉਹ ਉੱਥੇ ਬੈਠਦੀ ਹੁੰਦੀ ਸੀ ਛਾਤਰੀ 'ਚ, ਉੱਥੇ ਵੀ ਨਾਮ ਦੇ ਧਰ ਤੇ ਜਾਂ ਖੜ ਜਾਂਦੀ ਆ ਕੇ। ਹੁਣ ਕੀ ਕਰਨ ਲੱਗ ਗਏ, ਹੁਣ ਹਵਾ ਮਾਰਨ ਲੱਗ ਗਏ। ਆਹ ਕਬਜੇ ਦੇ ਨਾਟ ਨਹੀਂ ਪਾਏ, ਦੇਖ ਲੈ, ਗਲੀਆਂ ਥੋੜੀਆਂ ਆਊਟ ਰਹਿ ਗਈਆਂ ਇਹਦੀਆਂ। ਰੰਗ ਤੋਂ ਪਹਿਲਾਂ ਲਾਇਆ ਸੀ, ਜਦਾਂ ਹੀ ਲਟਕਦਾ। ਬਾਈ ਜੀ
ਹੋਰ ਵੀਰੇ,
ਇੱਧਰ ਵੀ ਕਹਦੇ ਹੋਰ ਵੀਰੇ।
ਹੋਰ ਜੀ ਠੀਕ ਹੋ?
ਹਾਂ ਜੀ ਠੀਕ ਆ।
ਲਾਈਕ ਕਰਨਗੇ ਸਾਰੇ।
ਆ ਮੈਂ ਹੀ ਕਹਦਾ ਹਾਂ ਜੀ ਠੀਕ ਆ। ਹੈਂ ਆਹ ਹੋਏ ਨੇ ਕਸੀਰੇ ਕਸੀਰ ਫਸੇ, ਐ ਚੰਬੜ ਜਾਂਦੇ ਨੇ। ਆਹ ਲੋਅਰ ਲੂਰ ਚ ਵੀ ਪਤੰਦਰ ਤਾਹਾਂ ਨੂੰ ਚੜ੍ਹ ਜਾਂਦੇ ਨੇ, ਇੱਕ ਲੱਗ ਜੇ ਤਾਂ ਹੀ ਤਾਹਾਂ ਆ ਜਾਂਦਾ। ਮੇਲਾ ਲੱਗਿਆ ਹੋਇਆ ਉਧਰ ਸਾਹਮਣੇ ਆ ਨਦੀ ਦੇ ਪਰਲੇ ਪਾਸੇ, ਉਹ ਚੱਲਦਾ ਚੰਡੋਲ ਜਿਹਾ। ਦਿਖਾਵਾਂਗੇ ਕਦੇ ਮੇਲਾ ਵੀ। ਅੱਗੇ ਇੱਕ ਉਹ ਪਾਈ ਦੀ ਵੀਡੀਓ ਜੋ ਉਹਦੇ ਊਈਂ ਬਾਗੇ, ਉਹ ਤਾਂ ਹਜੇ ਸ਼ੁਰੂ ਜਿਹਾ ਹੋ ਰਿਹਾ ਜਾਣੀ ਦੁਕਾਨਾਂ ਦਾ ਲੱਗ ਰਿਹਾ ਸੀ। ਆਹ ਥ੍ਰੈਸ਼ਰ ਪੰਜਾਬ ਤੋਂ ਆਇਆ ਹੋਇਆ ਇਹਨਾਂ ਦਾ। ਚਲੋ ਮਿਲਦੇ ਹਾਂ ਨਵੀਂ ਵੀਡੀਓ 'ਚ, ਸਮਾਪਤ ਅੱਜ ਦੀ ਬਸ ਇੱਥੇ ਹੀ ਹੁਣ। ਲਾਈਕ ਸ਼ੇਅਰ ਕਰ ਦਿਓ।